ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਅੰਮ੍ਰਿਤ ਵੇਲਾ ਹੋ ਚੁੱਕਿਆ ਹੈ। ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦਾ ਫਰਮਾਨ ਹੈ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਦਾ ਗਾਵੋ ਗੁਰੂ ਕੇਰੀ ਬਾਣੀ ਅਸਰ ਬਾਣੀ। ਗੁਰ ਸਤਿਗੁਰ ਕਾ ਜੋ ਸਿੱਖ ਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਭਲਕੇ ਉਦਮ ਕਰੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰਣ ਆਵੈ। ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ, ਚਿੜੀ ਚੁਹਕੀ ਪਉ ਫੁੱਟੀ ਵਗਣ ਬਹੁਤ ਤਰੰਗ। ਅਚਰਜ ਰੂਪ ਸੰਤਨ ਰਚੇ ਨਾਨਕ ਨਾਮ ਹੈ ਰੰਗ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਪਾਵਨ ਮਹਾਵਾਕਾਂ ਅਨੁਸਾਰ ਪੰਜ ਭੂਤਕ ਸਰੀਰ ਮਨੁੱਖਾ ਜਾਮਾ ਸਫਲਾ ਕਰਨ ਦਾ ਅੰਮ੍ਰਿਤ ਵੇਲੇ ਦਾ ਪਾਵਨ ਸਮਾਂ ਹੋ ਗਿਆ ਹੈ ਤੇ ਅੰਮ੍ਰਿਤ ਵੇਲੇ ਦੇ ਪੰਜ ਵੱਜ ਕੇ ਪੰਜ ਮਿੰਟ ਹੋ ਚੁੱਕੇ ਹਨ ਜੀ। ਤੇ ਅੱਜ ਅੰਗਰੇਜ਼ੀ ਮਹੀਨੇ ਦੀ ਅੱਠ ਮਈ ਦੋ ਹਜ਼ਾਰ ਪੱਚੀ ਸਨ ਹੈ ਤੇ ਵਿਸਾਖ ਮਹੀਨੇ ਦੀ ਅੱਜ ਛੱਬੀ ਵਿਸਾਖ ਬਿਕਰਮੀ ਸੰਮਤ ਦੋ ਹਜ਼ਾਰ ਬਿਆਸੀ ਹੈ ਤੇ ਨਾਨਕਸ਼ਾਹੀ ਸੰਮਤ ਮੁਤਾਬਕ ਪੰਜ ਸੌ ਸਤਵੰਜਾ ਸੰਮਤ ਹੈ ਜੀ। ਤੇ ਅੱਜ ਵਿਸਾਖ ਸੁਦੀ ਇਕਾਦਸ਼ੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਸ਼ਨਾਨ ਪਾਣੀ ਕਰਦਿਆਂ ਹੋਇਆਂ, ਆਲਸ ਨਿੰਦਰਾ ਦਾ ਤਿਆਗ ਕਰਦਿਆਂ ਹੋਇਆਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰੀਏ, ਬਾਣੀ ਸੁਣੀਏ, ਬਾਣੀ ਪੜ੍ਹੀਏ, ਆਪਣਾ ਮਨੁੱਖਾ ਜਾਮਾ ਸਫਲਾ ਕਰੀਏ ਜੀ ਤੇ ਇਸ ਸਮੇਂ ਨੂੰ ਸੁਭਾਇਮਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀਓ। ਧਰਮਾਂ ਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ। ਦਰਸ਼ਨ ਦੀਜੈ ਖੋਲ ਕਿਵਾੜ। ਗਿਆਨ ਧਿਆਨ ਕਿਛ ਕਰਮ ਨਾ ਜਾਣਾ। ਨਾਹਿ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵਹ, ਬਿਖਮ ਨਦੀ ਜਾਏ ਤਰਣੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ, ਘਰ ਦੂਜਾ ਚੌਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਛੋਡ ਜਾਹੇ ਸੇ ਕਰਹਿ ਪਰਾਲ, ਕਾਮਣ ਆਵਹਿ ਸੇ ਜੰਜਾਲ। ਸੰਗ ਨ ਚਾਲਹਿ ਤਿਨ ਸਿਉ ਹੀਤ, ਜੋ ਬੈਰਾਈ ਸਈ ਮੀਤ। ਐਸੇ ਪਰਮ ਭੁਲੇ ਸੰਸਾਰਾ, ਜਨਮ ਪਦਾਰਥ ਖੋਏ ਗਵਾਰ ਰਹਾਉ। ਸਾਚ ਧਰਮ ਨਹੀਂ ਭਾਵੈ ਡੀਠਾ, ਝੂਠ ਤੋ ਸਿਉ ਰਚਿਓ ਮੀਠਾ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਹੀਂ ਮਰਨ ਵਿਚਾਰਾ। ਵਸਤ ਪਰਾਈ ਕੋਇ ਉਠ ਰੋਵੈ, ਕਰਮ ਧਰਮ ਸਗਲਾਈ ਖੋਵੈ। ਹੁਕਮ ਨ ਬੂਝੈ ਆਵਣ ਜਾਣੇ, ਪਾਪ ਕਰੈ ਤਾਂ ਪਛੋਤਾਣੇ। ਜੋ ਤੁਧ ਭਾਵੈ ਸੋ ਪਰਵਾਣ, ਤੇਰੇ ਭਾਣੇ ਨੂੰ ਕੁਰਬਾਨ। ਨਾਨਕ ਗਰੀਬ ਬੰਦਾ ਜਨ ਤੇਰਾ, ਰਾਖ ਲੈ ਸਾਹਿਬ ਪ੍ਰਭ ਮੇਰਾ। ਜੋ ਤੁਧ ਭਾਵੈ ਸੋ ਪਰਵਾਣ, ਤੇਰੇ ਭਾਣੇ ਨੂੰ ਕੁਰਬਾਨ। ਨਾਨਕ ਗਰੀਬ ਬੰਦਾ ਜਨ ਤੇਰਾ, ਰਾਖ ਲੈ ਸਾਹਿਬ ਪ੍ਰਭ ਮੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਤੀਰਥ ਜਾਓ ਤਾ ਹਉ ਕਰਤੇ, ਪੰਡਿਤ ਪੁੱਛੋ ਤਾ ਮਾਇਆ ਰਾਤੇ। ਸੋਇ ਸਥਾਨ ਬਤਾਵਹੁ ਮੀਤਾ, ਜਾ ਕੈ ਹਰਿ ਹਰਿ ਕੀਰਤਨ ਨੀਤਾ ਰਹਾਉ। ਸ਼ਾਸਤਰ ਵੇਦ ਪਾਪ ਪੁੰਨ ਵਿਚਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਗ੍ਰਸਤ ਮਹਿ ਚਿੰਤੇ ਉਦਾਸ ਹੰਕਾਰ, ਕਰਮ ਕਰਤ ਜੀ ਕੋ ਜੰਜਾਲ। ਪ੍ਰਭ ਕਿਰਪਾ ਤੇ ਮਨ ਵਸ ਆਇਆ, ਨਾਨਕ ਗੁਰਮੁਖ ਤਰੀ ਤਿਨ ਮਾਇਆ। ਸਾਧ ਸੰਗ ਹਰਿ ਕੀਰਤਨ ਗਾਈਐ, ਇਹੋ ਅਸਥਾਨ ਗੁਰੂ ਤੇ ਪਾਈਐ। ਸਾਧ ਸੰਗ ਹਰਿ ਕੀਰਤਨ ਗਾਈਐ, ਇਹੋ ਅਸਥਾਨ ਗੁਰੂ ਤੇ ਪਾਈਐ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਹੀਂ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਔਸਰ ਲੱਜਾ ਰਾਖ ਲੇਹੋ, ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੇ ਗੁਰੂ ਸਾਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ ਨੇ, ਸੁਹੇਲਾ ਸਮਾਂ ਅੰਮ੍ਰਿਤ ਵੇਲੇ ਦਾ ਬਖਸ਼ਿਸ਼ ਕੀਤਾ ਹੈ। ਆਓ ਵਿਚਾਰ ਨਾਲ ਜੁੜੀ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ ਨੇ ਵੀ ਪ੍ਰਮਾਤਮਾ ਦਾ ਦੀਦਾਰਾ ਕਿਵੇਂ ਹੁੰਦਾ ਹੈ ਤੇ ਕਿੱਥੋਂ ਉਸ ਨੂੰ ਤੱਕਿਆ ਜਾ ਸਕਦਾ ਹੈ ਤੇ ਕਿਸ ਵਿਧੀ ਨਾਲ ਤੱਕਿਆ ਜਾ ਸਕਦਾ ਹੈ, ਪਾਇਆ ਕਿਵੇਂ ਜਾ ਸਕਦਾ ਹੈ। ਆਪ ਦੇ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ, ਪੰਜਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਲੜੀਵਾਰ ਆਸਾ ਰਾਗ ਦਾ ਅਠਵੰਜਾ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਪਚਾਸੀ ਅੰਗ ਤੇ ਸੁਸ਼ੋਭਿਤ ਹੈ। ਕੋਈ ਜਗਿਆਸੂ ਸਤਿਗੁਰੂ ਗੁਰੂ ਅਰਜਨ ਦੇਵ ਜੀ ਦੇ ਕੋਲ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਆਉਂਦਾ ਹੈ ਤੇ ਸਤਿਗੁਰਾਂ ਦੇ ਹਜ਼ੂਰੀ ਬੇਨਤੀ ਕਰਦਾ, ਸਤਿਗੁਰੂ।
ਮੈਂ ਤੀਰਥਾਂ ਤੇ ਵੀ ਗਿਆ, ਦੁਨੀਆ ਦਾ ਵੀ ਭ੍ਰਮਣ ਕੀਤਾ ਹੈ, ਪਰ ਮਨ ਨੂੰ ਟਿਕਾਊ ਨਹੀਂ ਮਿਲਿਆ। ਇਹ ਮਨ ਹੈ, ਇਹ ਉਡਾਰੀ ਮਾਰਦਾ, ਜਿਹਨੂੰ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ, ਜੈਸੀ ਸੰਗਤ ਮਿਲੈ ਤੈਸੋ ਹੀ ਫਲ ਖਾਏ। ਕਹਿੰਦੇ ਪੰਛੀ ਤੋਂ ਵੀ ਤੇਜ਼ ਹੈ ਇਹਦੀ ਉਡਾਰੀ, ਇੱਕ ਸਕਿੰਟ 'ਚ ਸੱਤ ਸਮੁੰਦਰੀ ਪਾਰ ਕਰ ਜਾਂਦਾ, ਏਡੀ ਵੇਗ ਜਦੋਂ ਵੀ ਤੇਜ਼ ਹੈ ਇਹਦਾ ਉਡਾਰੀ। ਤੇ ਕਹਿੰਦੇ ਮੈਂ ਤੀਰਥਾਂ ਦਾ ਭ੍ਰਮਣ ਕੀਤਾ ਹੈ, ਛੇ ਸ਼ਾਸਤਰ ਚਾਰ ਸਿਮਰਤੀਆਂ ਵੀ ਪੜ੍ਹੀਆਂ ਨੇ, ਪਰ ਸਤਿਗੁਰੂ ਇਹ ਅਜੇ ਤੱਕ ਕਲੀਅਰ ਨਹੀਂ ਹੋਇਆ ਵੀ ਪਰਮਾਤਮਾ ਕਿਵੇਂ ਮਿਲੇ। ਇਹ ਥੋੜਾ ਜਿਹਾ ਚਾਨਣਾ ਪਾਓ, ਮੈਨੂੰ ਮੇਰੀ ਜਿਗਿਆਸਾ ਨੂੰ ਸ਼ਾਂਤ ਕਰੋ, ਕਿਰਪਾ ਕਰਕੇ ਰਹਿਮਤ ਕਰੋ। ਤੇ ਸਤਿਗੁਰੂ ਨੇ ਇਹ ਸ਼ਬਦ ਉਸ ਪ੍ਰਥਾਏ ਉਚਾਰਨ ਕੀਤਾ ਹੈ ਵੀ ਕਿਸ ਤਰ੍ਹਾਂ ਮਿਲ ਸਕਦਾ ਹੈ। ਸੋ ਅਸਥਾਨ ਬਤਾਵਹੁ ਮੀਤਾ। ਤੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਦੇ ਹਜ਼ੂਰ ਔਰ ਜਿਗਿਆਸੂ ਕਿਸ ਤਰ੍ਹਾਂ ਅਰਦਾਸ ਕਰਦਾ ਹੈ, ਸਤਿਗੁਰੂ ਸੋ ਅਸਥਾਨ, ਉਹ ਜਗ੍ਹਾ ਦੱਸਣੀ ਕਰ, ਬਤਾਵਹੁ ਮੀਤਾ ਹੈ ਮੇਰੇ ਮਿੱਤਰ ਸਤਿਗੁਰੂ,
ਜਾ ਕੈ ਹਰ ਹਰ ਕੀਰਤਨ ਨੀਤਾ ਰਹਾਉ।
ਜਿੱਥੇ ਉਹਦਾ ਕੀਰਤਨ, ਉਹਦੀ ਵਡਿਆਈ ਹੋ ਰਹੀ ਹੋਵੇ। ਜਿਵੇਂ ਆਪਾਂ ਅੰਮ੍ਰਿਤ ਵੇਲੇ ਦੀ ਬਾਣੀ 'ਚ ਵੀ, ਜਪਜੀ ਸਾਹਿਬ 'ਚ ਵੀ ਤੇ ਸੰਧਿਆ ਵੇਲੇ ਦੀ ਬਾਣੀ ਵਿੱਚ ਵੀ ਸੋਦਰ ਦੀ ਪੌੜੀ ਪੜ੍ਹਦੇ ਆ ਨਾ, ਸੋਦਰ ਕੇ ਤੇਰਾ ਕੇਹਾ ਸੋ ਘਰ ਕੇਹਾ ਜਿਤ ਵੈ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਸੰਖਾ ਕੇਤੇ ਤੇਰੇ ਵਾਵਣ ਹਾਰੇ। ਕਿੰਨੇ ਕੁ ਨੇ ਤੈਨੂੰ ਗਾਣੇ ਗਾਉਂਦੇ ਨੇ, ਤੇਰੀ ਵਡਿਆਈ ਕਰਦੇ ਨੇ, ਤੇਰੀ ਸਿਫਤ ਸ਼ਲਾਘਾ ਕਰਦੇ ਨੇ, ਕਿੰਨੇ ਕੁ ਨੇ। ਤੇ ਇੱਥੇ ਤੱਕ ਵੀ ਕਿਹਾ, ਗਾਵਣ ਤੁਧਨ ਪਵਨ ਪਾਣੀ ਬੈਸੰਤਰ, ਗਾਵਣ ਤੁਧਨ ਰਾਜਾ ਧਰਮ ਦੁਆਰੇ। ਤੇ ਉਹ ਇਹ ਜਿਹਾ ਕਹਿ ਜਿਹਾ ਦਰ ਹੈ ਜਿੱਥੇ ਤੈਨੂੰ ਪੌਣ ਵੀ ਗਾ ਰਹੀ ਹੈ, ਧਰਮ ਰਾਜਾ ਵੀ ਗਾ ਰਿਹਾ ਹੈ, ਤੇਤੀ ਕਰੋੜ ਦੇਵੀ ਦੇਵਤੇ ਵੀ ਗਾ ਰਹੇ ਨੇ, ਸਾਰੀ ਕੁੱਲ ਕਾਇਨਾਤ ਗਾ ਰਹੀ ਹੈ, ਕੈਸਾ ਦਰ ਹੈ ਤੇਰਾ। ਜਾ ਕੇ ਹਰ ਹਰ ਕੀਰਤਨ ਨੀਤਾ, ਜਿੱਥੇ ਤੇਰੀ ਕੀਰਤੀ ਹੋ ਰਹੀ ਹੈ, ਤੇਰੀ ਵਡਿਆਈ ਹੋ ਰਹੀ ਹੈ, ਤੇ ਮੇਰੇ ਗੁਰਸਿੱਖ ਸਤਿਗੁਰੂ ਮੀਤ ਮਿੱਤਰ ਮੇਰੇ ਸਤਿਗੁਰੂ ਮੈਨੂੰ ਦੱਸਣਾ ਕਰ ਕਿਹੜਾ ਥਾਂ ਹੈ ਤੇ ਕਿੱਥੇ ਵਡਿਆਈ ਹੁੰਦੀ ਹੈ।
ਰਹਾਉ।
ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਕਹਿੰਦੇ ਭਾਈ ਜਿਗਿਆਸੂ ਸਵਾਲ ਕਰਦਾ ਹੈ, ਕਿਉਂਕਿ ਗੁਰਬਾਣੀ ਵਿੱਚ ਜੇ ਸਵਾਲ ਹੈ ਤੇ ਜਵਾਬ ਜ਼ਰੂਰ ਹੈ।
ਕਿਉਂਕਿ ਕੋਈ ਵੀ ਰਹਾਉ ਦੀ ਪੰਕਤੀ ਉਹ ਇੱਕ ਸਵਾਲ ਰੂਪ ਵਿੱਚ ਹੀ ਹੈ, ਕੇਂਦਰੀ ਵਿਸ਼ਾ ਵੀ ਹੈ ਤੇ ਸਵਾਲ ਰੂਪ ਵੀ ਹੈ। ਹੇ ਮੇਰੇ ਮਿੱਤਰ ਸਤਿਗੁਰੂ, ਮੈਨੂੰ ਦੱਸਣਾ ਕਰ ਕਿਹੜਾ ਥਾਂ ਹੈ ਜਿੱਥੇ ਤੇਰੀ ਵਡਿਆਈ, ਤੇਰੀ ਸਿਫਤਾਂ ਹੋ ਰਹੀ ਹੈ। ਤੀਰਥ ਜਾਓ ਤਾਂ ਕਰਤੇ। ਹੁਣ ਅੱਗੇ ਉਹ ਜਗਿਆਸੂ ਜੀਵ ਇਸਤਰੀ ਆਪਣਾ ਜਿਹੜੀ ਜਗਿਆਸਾ ਉਹਨੂੰ ਦੱਸਦਾ ਹੈ, ਤੀਰਥ ਜਾਓ, ਮੈਂ ਤੀਰਥਾਂ ਤੇ ਜਾਣਾ ਤਾਂ ਹੋ ਹੋ ਕਰਤੇ, ਤੇ ਮੇਰੇ ਸਤਿਗੁਰੂ ਮੇਰੇ ਵਿੱਚ ਮੈਂ ਮੈਂ ਬੱਕਰੀ ਵਾਲੀ ਫਿਤਰਤ ਆ ਜਾਂਦੀ ਹੈ ਵੀ ਮੈਂ ਤੀਰਥਾਂ ਤੇ ਗਿਆ। ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ, ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ ਦੋਏ ਭਾ ਚੜੀਅਸ ਹੋਰ। ਇੱਕ ਪੈਸੇ ਦਾ ਤਾਂ ਭਾਰ ਲਾਇਆ ਤੇ ਦਸ ਗੁਣਾ ਚੜਾ ਕੇ ਆ ਗਿਆ, ਕਿਉਂਕਿ ਹੰਕਾਰ ਪੱਲੇ ਬੰਨ ਲਿਆ ਹੈ, ਕੋਈ ਨਾ ਕੋਈ ਖਾਮੀ ਕਿਸੇ ਦੀ ਕੱਢਿਆ ਹੈ, ਨਿੰਦਿਆ ਚੁਗਲੀ ਕਰਿਆ ਹੈ। ਤੇ ਮੇਰੇ ਸਤਿਗੁਰੂ ਮੈਂ ਜੇ ਤੀਰਥਾਂ ਤੇ ਜਾਣਾ ਤੇ ਉੱਥੇ ਇੱਕ ਹੀ ਗੱਲ ਹੈ, ਹਾਂ ਹਾਂ। ਜਿਹਨੂੰ ਵੀ ਦੇਖਾਂ ਕਹਿੰਦਾ ਜੀ ਮੈਂ ਆ ਇੱਥੇ, ਮੈਂ ਵੱਡਾ, ਮੈਂ ਉਚੇਚਾ, ਮੈਂ ਕਰ ਸਕਦਾ, ਮੈਂ ਮੁਕਤੀ ਦਾ, ਮੇਰੇ ਕੋਲ ਮੁਕਤੀ ਦਾ ਦਰ ਹੈ, ਮੈਂ ਮੁਕਤੀ ਦੇ ਸਕਦਾ, ਸਾਰੇ ਮੈਂ ਮੈਂ ਕਰਦੇ ਨੇ। ਇੱਥੇ ਤੱਕ ਕਿ ਮੇਰੇ 'ਚ ਵੀ ਹੰਤਾ ਆ ਜਾਂਦੀ ਹੈ ਵੀ ਮੈਂ ਤੀਰਥਾਂ ਤੇ ਗਿਆ। ਪੰਡਿਤ ਪੁੱਛੋ ਤਾਂ ਮਾਇਆ ਰਾਤੇ, ਜੇ ਕਿਸੇ ਗਿਆਨਵਾਨ ਨੂੰ ਪੁੱਛਾਂ ਤੀਰਥਾਂ ਤੇ ਜਾ ਕੇ ਤਾਂ ਉਹ ਮਾਇਆ ਵਿੱਚ ਰੱਤੇ ਪਏ ਨੇ। ਉਹ ਕਹਿੰਦੇ ਨੇ ਮਾਇਆ ਦੇ ਤਾਂ ਗਿਆਨ ਦੱਸਾਂਗੇ, ਮਾਇਆ ਵਿੱਚ ਲਿਪਤ ਨੇ। ਸ਼ਾਸਤਰ ਵੇਦ ਪਾਪ ਪੁੰਨ ਵਿਚਾਰ, ਮੇਰੇ ਸਤਿਗੁਰੂ ਕਿਰਪਾ ਕਰ ਛੇ ਸ਼ਾਸਤਰ ਵੀ ਪੜ੍ਹੇ ਨੇ, ਚਾਰ ਸਿਮਰਤੀਆਂ ਪੜ੍ਹੀਆਂ ਨੇ, ਤੇ ਉਹਨਾਂ ਵਿੱਚ ਵੀ ਪਾਪ ਤੇ ਪੁੰਨ ਦੀ ਵਿਚਾਰ ਦੱਸੀ ਹੈ, ਚੰਗੇ ਤੇ ਮੰਦੇ ਕਰਮਾਂ ਦੀ ਵਿਚਾਰ ਦੱਸੀ ਹੈ। ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਨਾ, ਵੇਦ ਪੁਰਾਣ ਪੁਕਾਰਨ ਪੋਥੀਆਂ, ਨਾ ਬਿਨਾ ਕੂੜ ਗਾਲੀ ਹੋਛੀਆਂ। ਕਹਿੰਦੇ ਚਾਹੇ ਛੇ ਸ਼ਾਸਤਰ ਪੜ੍ਹ ਲੈ, ਸਿਮਰਤੀਆਂ ਪੜ੍ਹ ਲੈ, ਪਰ ਉਹਦੇ ਵਿੱਚ ਇੱਕੋ ਹੀ ਮਿਲੇਗਾ, ਨਾਮ ਬਿਨਾ ਕੂੜ ਗਾਲੀ ਹੋਛੀਆਂ। ਨਾਮ ਤੋਂ ਬਿਨਾ ਸਭ ਕੁਝ ਝੂਠ ਹੈ। ਸਤਿਗੁਰ ਦੀ ਬਾਣੀ ਨੇ ਪ੍ਰਮਾਣ ਦਿੱਤਾ ਹੈ। ਕੋਈ ਧਾਰਮਿਕ ਗ੍ਰੰਥ ਪੜ੍ਹ, ਹਾਂ ਉਹ ਗੱਲ ਅਲੱਗ ਹੈ, ਮੇਰੇ ਵਰਗਾ ਪੜ੍ਹਨ ਵਾਲਾ ਵੀ ਨਾ ਦੱਸੇ ਵੀ ਨਾਮ ਤੋਂ ਬਿਨਾ ਕੂੜ ਹੈ ਤੇ ਮੂਰਖਤਾ ਹੀ ਹੈ। ਵੇਦ ਪੁਰਾਣ ਕੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਨਾ ਸਿਮਰਤੀਆਂ ਝੂਠੀਆਂ ਨੇ, ਨਾ ਸ਼ਾਸਤਰ ਝੂਠੇ ਹੈ, ਨਾ ਗੀਤਾ ਝੂਠੀ ਹੈ, ਨਾ ਬਾਈਬਲ, ਪਰ ਉਚਾਰਨ ਕਰਨ ਵਾਲਾ ਤੇ ਵਖਿਆਨ ਕਰਨ ਵਾਲਾ ਝੂਠਾ ਹੋ ਸਕਦਾ ਹੈ। ਗੀਤਾ 'ਚ ਵੀ ਤਾਂ ਉਪਦੇਸ਼ ਦਿੱਤਾ ਸੀ ਨਾ ਸ਼੍ਰੀ ਕ੍ਰਿਸ਼ਨ ਜੀ ਨੇ ਅਰਜੁਨ ਨੂੰ ਵੀ ਇਹ ਸੰਸਾਰ ਨਾਸ਼ਵੰਤ ਹੈ, ਧਰਮ ਲਈ ਜੇ ਲੜਨਾ ਪਵੇ ਆਪਣੇ ਨਾਲ ਵੀ ਤਾਂ ਕੋਈ ਹਰਜ ਨਹੀਂ ਹੈ, ਧਰਮ ਦੀ ਸਥਾਪਨਾ ਵਾਸਤੇ।
ਮਹਾਭਾਰਤ ਹੋਈ ਹੈ ਇੱਕ ਧਰਮ ਦੀ ਸਥਾਪਨਾ ਲਈ, ਉਪਦੇਸ਼ ਦਿੱਤਾ ਨਾ ਸ਼੍ਰੀ ਕ੍ਰਿਸ਼ਨ ਜੀ ਨੇ ਦੁਆਪਰ ਦੇ ਅਵਤਾਰ, ਪਰ ਉਸ ਉਪਦੇਸ਼ ਨੂੰ ਕਮਾਉਣ ਦੀ ਬਜਾਏ ਅਸੀਂ ਪੂਜਣ ਲੱਗ ਜਾਂਦੇ ਹਾਂ। ਕਿਤੇ ਵੀ ਗੀਤਾ ਪੜ੍ਹ ਲੈਣਾ, ਰਮਾਇਣ ਪੜ੍ਹ ਲੈਣਾ, ਉਪਦੇਸ਼ ਕਿਤੇ ਨਹੀਂ ਦਿੱਤਾ ਵੀ ਮੈਨੂੰ ਪੂਜੋ। ਤੇ ਉਹਨਾਂ 'ਚ ਵੀ ਇਹੀ ਕਿਹਾ ਵੀ ਨਾਮ ਜਪ। ਤੇ ਸਤਿਗੁਰੂ ਵੀ ਇਹੀ ਕਹਿ ਰਹੇ ਨੇ, ਕਹਿੰਦੇ ਉਹ ਜਿਗਿਆਸੂ ਇਸਤਰੀ ਜੀਵ ਇਸਤਰੀ ਕਹਿ ਰਹੀ ਹੈ, ਸ਼ਾਸਤਰ ਵੇਦ ਪਾਪ ਪੁੰਨ ਵਿਚਾਰ। ਮੈਂ ਪੜ੍ਹੇ ਨੇ ਚੰਗੇ ਮੰਦੇ ਕਰਮਾਂ ਦਾ ਨਿਬੇੜਾ,
ਨਰਕ ਸੁਰਗ ਫਿਰ ਫਿਰ ਅਵਤਾਰ।
ਕਹਿੰਦੇ ਜੰਮਣ ਮਰਨ ਚ ਸੁਰਗ ਨਰਕ ਦਾ ਇਹ ਗੇੜ ਦੇ ਵਿੱਚ ਫਿਰ ਫਿਰ ਜੰਮਣ ਮਰਨ ਦਾ ਗੇੜ ਪੈਣਾ ਪੈਂਦਾ। ਤੇ ਸਤਿਗੁਰੂ ਦੀ ਬਾਣੀ ਕਹਿੰਦੀ ਵੀ ਪੈਂਦਾ ਵੀ ਬੰਦਾ, ਜੰਮ ਜੰਮ ਮਰੈ ਮਰੈ ਫਿਰ ਜੰਮੈ ਬਹੁਤ ਸਜਾਏ ਪਿਆ ਦੇਸ ਲੰਮਾ। ਜੰਮਣ ਮਰਨ ਦਾ ਗੇੜ ਤੈਅ ਕਰਨਾ ਪੈ ਜਾਂਦਾ ਕਰਮਾਂ ਕਰਕੇ। ਪਰ ਸਤਿਗੁਰੂ ਦੀ ਬਾਣੀ ਕਹਿੰਦੀ ਬਾਬਾ ਕਬੀਰ ਸਾਹਿਬ, ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ। ਕਹਿੰਦੇ ਨਾ ਮੈਂ ਸਵਰਗਾਂ 'ਚ ਜਾਣਾ ਤੇ ਨਾ ਮੈਂ ਨਰਕਾਂ 'ਚ ਜਾਣਾ, ਕਿਉਂਕਿ ਮੈਂ ਇੱਕ ਮਿੱਕ ਹੋ ਗਿਆ ਪਰਮਾਤਮਾ ਨਾਲ। ਪਰ ਸਤਿਗੁਰੂ ਦੀ ਕਿਰਪਾ ਦੇ ਨਾਲ, ਮੇਰੀ ਨਹੀਂ ਰਹਿਮਤ, ਮਾਫ ਕਰਨਾ, ਮੇਰੇ ਵਰਗਾ ਦੋ ਅੱਖਰ ਪੜ੍ਹ ਕੇ ਕਹਿ ਦਿੰਦਾ ਜੀ ਮੇਰੇ ਹੀ ਪੜ੍ਹਿਆ ਹੋਇਆ ਮੇਰਾ ਗਿਆਨ। ਪਰ ਬਾਬਾ ਨਾਨਕ ਕਬੀਰ ਸਾਹਿਬ ਕੀ ਕਹਿੰਦੇ? ਸਤਿਗੁਰ ਕੇ ਪ੍ਰਸਾਦ, ਸਤਿਗੁਰੂ ਦੀ ਕਿਰਪਾ ਨਾਲ ਬਚੇ, ਮੇਰੀ ਕੀ ਪਾਇਆ। ਤੇ ਇੱਥੇ ਸਤਿਗੁਰੂ ਕਹਿੰਦੇ ਨੇ ਗ੍ਰਸਤ ਮੈਂ ਚਿੰਤ ਉਦਾਸ ਅਹੰਕਾਰ। ਜਗਿਆਸੂ ਕਹਿੰਦਾ ਸਤਿਗੁਰੂ ਜੇ ਗ੍ਰਸਤੀ ਵਿੱਚ ਰਹਿਣਾ ਮੈਂ ਚਿੰਤ ਤੇ ਚਿੰਤਾ ਝੋਰੇ ਤੰਗ ਕਰਦੇ ਨੇ, ਪ੍ਰਵਾਨ ਫਿਰ ਵੀ ਨਹੀਂ ਹੋ ਸਕਦਾ। ਸਾਡੀ ਵੀ ਆਹੀ ਵਿਅਥਾ ਹੈ ਨਾ ਵੀ ਅਸੀਂ ਜੇ ਗ੍ਰਸਤੀ 'ਚ ਰਹਿੰਦੇ ਆ ਤੇ ਚਿੰਤਾ ਹੁੰਦੀ ਹੈ ਵੀ ਪਰਿਵਾਰ ਕਿਵੇਂ ਪਾਲਾਂਗੇ, ਕੰਮ ਕਾਰ ਕਿਵੇਂ ਕਰਾਂਗੇ, ਚਿੰਤਾਵਾਂ ਨੇ, ਫਿਕਰਾਂ ਨੇ, ਜ਼ਿੰਮੇਵਾਰੀਆਂ ਨੇ ਸਿਰ। ਉਦਾਸ ਅਹੰਕਾਰ, ਜੇ ਗ੍ਰਸਤੀ ਤੋਂ ਉਪਰਾਮ ਹੋ ਜਾਵਾਂ, ਉਦਾਸੀ ਧਾਰਨ ਕਰ ਲਾਂ, ਘਰ ਬਾਰ ਛੱਡ ਦਿਆਂ, ਤੇ ਕਹਿੰਦੇ ਹੰਕਾਰ ਚਿੰਬੜ ਜਾਂਦਾ, ਮੈਂ ਇਲਾਜ ਕੀ ਕਰਾਂ ਇਹ ਮਨ ਦਾ।
ਕਰਮ ਕਰਤ ਜੀਅ ਕੋ ਜੰਜਾਰ।
ਜੇ ਕਰਮ ਕਰਦਾ, ਕੰਮ ਕਰ ਕਾਰ ਕਰਦਾ, ਤੇ ਇਹ ਜਿੰਦ ਨੂੰ ਜੰਜਾਲ ਪੈ ਜਾਂਦਾ ਵੀ ਆਹ ਵੀ ਕੰਮ ਰਹਿ ਗਿਆ, ਉਹ ਵੀ ਕੰਮ ਰਹਿ ਗਿਆ। ਇਹ ਸਾਡੀ ਸਾਰਿਆਂ ਦੀ ਵਿਅਥਾ ਹੈ, ਇੱਕ ਦੀ ਨਹੀਂ ਹੈ ਕੰਡੀਸ਼ਨ।
ਸਭ ਦੀ ਹੈ। ਸਤਿਗੁਰੂ ਜਵਾਬ ਵੀ ਦੇਣਗੇ, ਕਹਿੰਦੇ ਮੇਰੇ ਸਤਿਗੁਰੂ ਜੇ ਧਾਰਮਿਕ ਗ੍ਰੰਥ ਪੜ੍ਹਦਾ ਤੇ ਉਹਦੇ ਵਿੱਚ ਚੰਗੇ ਮੰਦੇ ਕਰਮਾਂ ਦਾ ਨਿਰਣਾ, ਸੁਰਗ ਨਰਕ ਦਾ ਗੇੜ ਹੈ। ਠੀਕ, ਜੇ ਮੇਰੇ ਸਤਿਗੁਰੂ ਤੀਰਥਾਂ ਤੇ ਜਾਣਾ ਤੇ ਕੋਈ ਕਹਿ ਦਿੰਦਾ ਮੈਂ ਵੱਡਾ, ਕੋਈ ਕਹਿ ਦਿੰਦਾ ਮੈਂ ਵੱਡਾ, ਤੇ ਮਾਣ ਹੋ ਜਾਂਦਾ ਤੀਰਥਾਂ ਤੇ ਗਿਆਂ ਦਾ। ਜੇ ਗਿਆਨਵਾਨ ਨੂੰ ਪੁੱਛਾਂ ਤੇ ਉਹ ਗਿਆਨਵਾਨ ਸਿਰਫ ਮਾਇਆ ਵਿੱਚ ਰੱਤੇ ਨੇ। ਹੁਣ ਮੈਨੂੰ ਇਹ ਦੱਸ, ਜੇ ਮੈਂ ਗ੍ਰਸਤੀ ਵਿੱਚ ਰਹਿਣਾ ਤੇ ਜ਼ਿੰਮੇਵਾਰੀਆਂ ਦੀਆਂ ਚਿੰਤਾਵਾਂ ਨੇ, ਜੇ ਉਪਰਾਮ ਉਦਾਸ ਹੋ ਜਾਣਾ ਤੇ ਹੰਕਾਰ ਚਿੰਬੜਦਾ ਮਨ ਨੂੰ, ਤੇ ਜੇ ਮੇਰੇ ਸਤਿਗੁਰੂ ਜੇ ਮੈਂ ਦੁਨਿਆਵੀ ਕੰਮ ਕਰਦਾ ਤੇ ਜੰਜਾਲ ਪਾ ਲੈਣਾ, ਹੁਣ ਦੱਸ ਪ੍ਰਵਾਨ ਕਿਵੇਂ ਹੋਵਾਂ? ਇਹ ਸਾਡੀ ਸਭ ਦੀ ਕੰਡੀਸ਼ਨ ਹੈ। ਅੱਗੇ ਸਤਿਗੁਰੂ ਬਖੂਬੀ ਜਵਾਬ ਦਿੰਦੇ ਨੇ ਕਿ ਕਿਵੇਂ ਪ੍ਰਵਾਨ ਹੋਏਗਾ। ਅਖੀਰਲੀਆਂ ਪੰਕਤੀਆਂ 'ਚ
ਪ੍ਰਭ ਕਿਰਪਾ ਤੇ ਮਨ ਵਸ ਆਇਆ।
ਕਹਿੰਦੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇਹ ਜਿਹੜਾ ਮੜੂਆ ਹੈ ਨਾ ਮਨ, ਬੱਚੇ ਦੀ ਚੰਚਲਤਾ ਇਹ ਤਾਂ ਥੋੜੀ ਆ, ਇਹ ਜਿਵੇਂ ਜਿਵੇਂ ਉਮਰ ਵੱਧਦੀ ਹੈ ਨਾ ਇਹਦੀ ਚੰਚਲਤਾ ਹੀ ਵਧੀ ਜਾਂਦੀ ਹੈ, ਦਿਨ ਬ ਦਿਨ ਘਟਦੀ ਨਹੀਂ ਹੈ। ਪਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇਹ ਮੜੂਆ ਵਸ ਆਇਆ।
ਨਾਨਕ ਗੁਰਮੁਖ ਤਰੀ ਤਿਨ ਮਾਇਆ।
ਜਿਹਨੂੰ ਸਤਿਗੁਰੂ ਕਹਿੰਦੇ ਨੇ ਮਨ ਜੀਤਾ ਜਗ ਸਾਰੀ, ਮਨ ਜੀਤੈ ਜਗ ਜੀਤ। ਉਹ ਕਹਿੰਦੇ ਮਨ ਜਿੱਤ ਲਾ। ਸਿਕੰਦਰ ਵੀ ਦੁਨੀਆ ਜਿੱਤ ਕੇ ਅਖੀਰ ਇੱਕ ਹੀ ਕਹਿ ਕੇ ਗਿਆ, ਕਹਿੰਦਾ ਮੈਂ ਦੁਨੀਆ ਤਾਂ ਜਿੱਤ ਲਈ ਹੈ ਪਰ ਮਨ ਨਾ ਜਿੱਤ ਸਕਿਆ। ਦੁਨੀਆ ਸਾਰੀ ਜਿੱਤ ਲਈ, ਸਾਰੀ ਦੁਨੀਆ ਤੇ ਰਾਜ ਕੀਤਾ ਤੇ ਇੱਕ ਸਿਕੰਦਰ ਬਾਦਸ਼ਾਹ ਨੇ ਕੀਤਾ, ਪੂਰੀ ਕੁੱਲ ਜਹਾਨ ਦੀ ਕੁਦਰਤ ਤੇ ਪੂਰੇ ਸੰਸਾਰ ਦਾ ਮਾਲਕ ਬਣ ਗਿਆ ਸੀ ਸਿਕੰਦਰ, ਪਰ ਅਖੀਰ ਇੱਕੋ ਹੀ ਕਹਿ ਕੇ ਗਿਆ ਵੀ ਮੇਰਾ ਮਨ ਮੜੂਆ ਵਸ ਨਹੀਂ ਆਇਆ, ਇਹ ਵਸ ਨਹੀਂ ਆਇਆ ਮੇਰੇ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਜਿਹਨੇ ਮਨ ਜਿੱਤ ਲਿਆ ਤੇ ਸਮਝ ਲੈ ਸੰਸਾਰ ਜਿੱਤ ਲਿਆ। ਮਨ ਜੀਤੈ ਜਗ ਜੀਤ, ਮਨ ਜੀਤਾ ਜਗ ਸਾਰੀ। ਇਹ ਮਨ ਵਸ ਨਾ ਆਵੇ ਥੱਕੇ ਕਰਮ ਕਮਾਏ। ਉਹ ਜਿੱਤਣਾ ਮਨ ਨੂੰ ਸੀ, ਮਾਫ ਕਰਨਾ, ਅਸੀਂ ਘਰ ਬਾਰ ਜਿੱਤਣ ਦੇ ਪਿੱਛੇ ਆ, ਅਸੀਂ ਸੰਸਾਰ ਜਿੱਤਣ ਪਿੱਛੇ ਆ, ਅਸੀਂ ਦੂਜਿਆਂ ਨੂੰ ਨੀਵਾਂ ਦਿਖਾਣ ਪਿੱਛੇ ਆ। ਉਹ ਪਹਿਲਾਂ ਆਪਣੇ ਮੜੂਏ ਨੂੰ ਤਾਂ ਜਿੱਤ, ਕਿਉਂਕਿ ਜਦੋਂ ਮਨ ਜਿੱਤ ਲਿਆ ਨਾ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੇ ਜੋ ਹਰ ਹਿਰਦੈ ਸਦਾ ਵਸਾਏ। ਫਿਰ ਨੌ ਨਿਧੀਆਂ ਅਠਾਰਾਂ ਸਿੱਧੀਆਂ ਤੇਰੀਆਂ ਦਾਸੀਆਂ ਬਣ ਜਾਣਗੀਆਂ, ਤੇਰੇ ਪਿੱਛੇ ਪਿੱਛੇ ਤੁਰਨਗੀਆਂ, ਜੋ ਚਾਹੇਗਾ ਬੋਤਲਾਂ ਤੋਂ ਪਹਿਲਾਂ ਤੇਰਾ ਸੰਪੂਰਨ ਹੋ ਜਾਏਗਾ। ਪਰ ਮਨ ਜਿੱਤ। ਸਤਿਗੁਰੂ ਨਾਨਕ ਸਾਹਿਬ ਕਹਿੰਦੇ, ਕਹਿੰਦੇ ਗੁਰੂ ਅਰਜਨ ਦੇਵ ਜੀ ਕਹਿੰਦੇ, ਕਹਿੰਦੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਮਨ ਵਸ ਆ ਸਕਦਾ, ਨਾ ਮੇਰੇ ਕਿਹਾ, ਨਾ ਕੋਈ ਕਰਮ ਪਕਾਂਡ ਕੀਤਿਆਂ ਵਸ ਆਉਂਦਾ, ਨਾ ਕੋਈ ਪ੍ਰਪੰਚ ਕੀਤਿਆਂ ਵਸ ਆਉਂਦਾ।
ਨਾਨਕ ਗੁਰਮੁਖ ਤਰੀ ਤਿਨ ਮਾਇਆ, ਜਿਹਦੇ ਮਨ ਵਸ ਆ ਗਿਆ, ਇਹ ਮਾਇਆ ਵਿੱਚ ਰਹਿੰਦਿਆਂ ਹੋਇਆਂ ਤਰ ਜਾਂਦਾ ਹੈ। ਸਾਧ ਸੰਗ ਹਰ ਕੀਰਤਨ ਗਾਈਐ। ਹੁਣ ਮਿਲੇਗਾ ਕਿਵੇਂ? ਕਿਰਪਾ ਪਰਮਾਤਮਾ ਦੀ ਰਹਿਮਤ ਕਿਵੇਂ ਮਿਲੇਗੀ? ਸਾਧ ਸੰਗ। ਤਾਂ ਹੀ ਦਾਸ ਬਾਰ-ਬਾਰ ਕਹਿੰਦਾ ਹੁੰਦਾ, ਭਾਈ ਅੰਮ੍ਰਿਤ ਵੇਲੇ ਉੱਠਿਆ ਕਰੋ, ਗੁਰੂ ਦੀ ਸੰਗਤ ਕਰਿਆ ਕਰੋ। ਕਰਨ ਨੂੰ ਨਿਤਨੇਮ ਕਰ ਸਕਦੇ, ਜਪਜੀ ਸਾਹਿਬ, ਤਪ ਸਸਵਈ, ਕੋਈ ਵੀ ਬਾਣੀ ਦਾ ਜਾਪ ਕਰ ਸਕਦੇ, ਕੋਈ ਵੱਡੀ ਗੱਲ ਨਹੀਂ ਹੈ। ਪਰ ਵਿਚਾਰ ਤਾਂ ਕੀਤੀ ਜਾਂਦੀ ਕਿਧਰੇ ਸਾਡੇ ਹਿਰਦੇ ਵਿੱਚ ਕੁਝ ਗੁਣ ਵਸ ਜਾਏ ਗੁਰੂ ਦਾ। ਸਤਿਗੁਰੂ ਦੀ ਬਾਣੀ ਬਾਰ-ਬਾਰ ਕਹਿੰਦੀ ਹੈ, ਸਤ ਸੰਗਤ ਮਿਲੇ ਸੋ ਤਰਿਆ। ਸਤ ਸੰਗਤ ਬਾਅਦ ਵਿੱਚ ਨਹੀਂ, ਸਪੀਕਰ ਬੰਦ ਹੋਏ ਬਾਅਦ ਆਣਾ। ਜਦੋਂ ਗੁਰੂ ਦੀ ਬਾਣੀ ਚੱਲ ਰਹੀ ਹੈ, ਗੁਰੂ ਦੀ ਕਥਾ ਵਿਚਾਰ ਚੱਲ ਰਹੀ ਹੈ, ਉਸ ਟਾਈਮ ਪ੍ਰੈਜ਼ੈਂਟ ਹੋਣਾ ਉਹ ਸਤ ਸੰਗਤ ਹੈ। ਕਹਿੰਦੇ ਜਿਹੜਾ ਸਤ ਸੰਗਤ 'ਚ ਆਇਆ ਉਹ ਤਰ ਗਿਆ। ਅਨੇਕਾਂ ਪ੍ਰਮਾਣ ਪੜ੍ਹ ਸਕਦੇ ਹੋ, ਸੰਸਾਰ 'ਚ ਵੀ ਮਿਲ ਜਾਣਗੇ। ਹੁਣ ਬੇੜੀ ਵਿੱਚ ਕੋਈ ਬੈਠੇਗਾ ਤਾਂ ਬੇੜੀ ਦਾ ਫਿਤਰਤ ਵੀ ਸਮੁੰਦਰ ਪਾਰ ਕਰਾਏਗੀ। ਹੁਣ ਬੇੜੀ ਰੂਪੀ ਸਤ ਸੰਗਤ ਹੈ। ਹੁਣ ਮੇਰੇ ਵਰਗਾ ਕਦੇ ਪਹੁੰਚਦਾ ਹੀ ਨਹੀਂ ਸਤ ਸੰਗਤ ਤੇ, ਤਾਂ ਫਿਰ ਪਾਰ ਕਿਆ ਹੋਏਗਾ, ਬੇੜਾ ਕਿਆ ਪਾਰ ਹੋਏਗਾ। ਸਾਧ ਸੰਗ ਹਰ ਕੀਰਤਨ ਗਾਈਐ। ਸਤ ਸੰਗਤ ਵਿੱਚ ਆ ਕੇ ਉਹਦੀ ਸਿਫਤ ਕੀਰਤੀ ਕਰਨੀ ਕਰ। ਇਹੋ ਅਸਥਾਨ ਗੁਰੂ ਤੇ ਪਾਈਐ। ਪਰ ਇਹ ਅਸਥਾਨ, ਇਹ ਅਵਸਥਾ ਗੁਰੂ ਕੋਲ ਮਿਲਦੀ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਸੰਗਤ ਦੇ ਵਿੱਚ ਪਰਮਾਤਮਾ ਦਾ ਵਾਸਾ ਹੁੰਦਾ ਹੈ। ਪਰ ਸਤ ਸੰਗਤ ਕੈਸੀ ਜਾਣੀ ਹੈ? ਜਿੱਥੇ ਇੱਕੋ ਨਾਮ ਵਖਾਣੀ। ਜਿੱਥੇ ਚਾਰ ਬੰਦੇ ਦੁਨਿਆਵੀ ਗੱਲਾਂ ਕਰਨ, ਉਹ ਸਤ ਸੰਗਤ ਨਹੀਂ ਹੁੰਦੀ। ਸਤ ਸੰਗਤ ਉਹ ਹੈ ਜਿੱਥੇ ਇੱਕ ਦੀ ਵਿਚਾਰ ਹੋਵੇ ਨਿਰੰਕਾਰ ਦੀ, ਉਸ ਤੋਂ ਇਲਾਵਾ ਕਿਸੇ ਦੁਨਿਆਵੀ ਮਨੁੱਖ ਦੀ ਵਿਚਾਰ ਨਾ ਹੋਵੇ, ਉਹ ਸਤ ਸੰਗਤ ਹੈ। ਤੇ ਜਿੱਥੇ ਸਤ ਸੰਗਤ ਹੋਵੇ ਉੱਥੇ ਜਾਣਾ ਚਾਹੀਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਕਿਧਰੇ ਭੁੱਲ ਕੇ ਵੀ ਨਿੰਦਕ ਦੀ ਸੰਗਤ ਨਾ ਕਰ ਲਈਂ, ਕਿਉਂਕਿ ਜਿਹੜਾ ਤੇਰਾ ਮੜੂਆ ਮਾੜਾ ਮੋਟਾ ਵਸ ਆਉਂਦਾ ਉਹ ਵੀ ਫਿਰ ਕੁਸੰਗਤ ਤੇ ਪੈ ਜਾਂਦਾ। ਤੇ ਸਤਿਗੁਰਾਂ ਨੇ ਉਸ ਜਗਿਆਸੂ ਨੂੰ ਉਪਦੇਸ਼ ਦਿੱਤਾ, ਭਾਈ ਗ੍ਰਸਤੀ ਵਿੱਚ ਰਹਿੰਦਿਆਂ ਹੋਇਆਂ ਇਹ ਚਿੰਤਾ ਦੀਆਂ ਪੰਡਾਂ ਉਤਰ ਜਾਣਗੀਆਂ। ਫਿਰ ਸਤ ਸੰਗਤ 'ਚ ਜਦੋਂ ਆਏਗਾ ਨਾ, ਉਹਦੀ ਕੀਰਤੀ ਕਰੇਗਾ, ਤੈਨੂੰ ਉਹ ਅਵਸਥਾ ਪ੍ਰਾਪਤ ਹੋ ਜਾਏਗੀ ਜਿਹੜੀ ਗ੍ਰਸਤਨ ਮੈਂ ਤੂੰ ਬੜੋ ਗ੍ਰਸਤੀ।
ਗ੍ਰਸਤੀ ਨੂੰ ਸਭ ਤੋਂ ਉੱਤਮ ਮੰਨਿਆ। ਖੇਡ ਤਾਂ ਉਹ ਵਧੀਆ ਨਾ ਜਿਹਦੇ ਚ ਖਿਡਾਰੀ ਰਹਿੰਦਾ ਹੋਇਆ, ਰੂਲ ਰੈਗੂਲੇਸ਼ਨ ਫੋਲੋ ਕਰਦਾ ਹੋਇਆ ਖੇਡ ਵਿੱਚ ਅੱਵਲ ਆ ਜਾਏ, ਖੇਡ ਜਿੱਤ ਜਾਏ, ਉਹੀ ਪ੍ਰਵਾਨ ਹੈ ਨਾ। ਕਹਿੰਦੇ ਗ੍ਰਸਤੀ ਵਿੱਚ ਰਹਿੰਦਾ ਹੋਇਆ ਉਪਰਾਮ ਹੋ ਕੇ ਗ੍ਰਸਤੀ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਹੋਇਆ ਪ੍ਰਵਾਨ ਹੋ ਜਾਏ, ਅਸਲੀ ਗ੍ਰਸਤੀ ਤੂੰ ਹੀ ਹੈ। ਫਿਰ ਚਿੰਤਾ ਹੁੰਦੀਆਂ ਨੇ, ਅਸੀਂ ਸਾਰੇ ਗ੍ਰਸਤੀ ਜੀਵ ਆ, ਕਿਸੇ ਨੂੰ ਕਿਸੇ ਚੀਜ਼ ਦੀ ਚਿੰਤਾ, ਕਿਸੇ ਨੂੰ ਕਿਸੇ ਦੀ ਹੈ, ਪਰ ਇਹ ਚਿੰਤਾਵਾਂ ਤੋਂ ਮੁਕਤ ਹੋਣਾ ਇਹ ਸੰਗਤ ਵਿੱਚ ਗੁਣ ਮਿਲਦਾ ਭਾਈ, ਬਾਹਰ ਕਿਧਰੇ ਨਹੀਂ ਮਿਲੇਗਾ। ਤੇ ਇਸ ਲਈ ਸਤਿਗੁਰੂ ਕਹਿੰਦੇ ਨੇ ਜਿਹਨੇ ਮਨ ਵਸ ਆਏਗਾ ਗੁਰੂ ਦੀ ਸੰਗਤ ਵਿੱਚ, ਜੇ ਗੁਰੂ ਦੀ ਸੰਗਤ ਵਿੱਚ ਆਏਗਾ ਤੇ ਇਹ ਅਵਸਥਾ ਵੀ ਪ੍ਰਾਪਤ ਹੋ ਜਾਏਗੀ, ਫਿਰ ਇਸ ਮਾਇਆ ਵਿੱਚ ਰਹਿੰਦਾ ਹੋਇਆ ਵੀ ਪ੍ਰਵਾਨ ਹੋ ਜਾਏਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੀਏ, ਅਸੀਂ ਵੀ ਗੁਰੂ ਦੀ ਸੰਗਤ ਵਿੱਚ ਪਹੁੰਚਣਾ ਕਰਿਆ ਕਰੀਏ। ਅੰਮ੍ਰਿਤ ਵੇਲੇ ਜਦੋਂ ਗੁਰੂ ਦੀ ਸੰਗਤ ਹੁੰਦੀ ਹੈ, ਗੁਰੂ ਦੀ ਕਥਾ ਵਿਚਾਰ ਹੋਵੇ, ਅੰਮ੍ਰਿਤ ਵੇਲੇ ਜ਼ਰੂਰ ਪਹੁੰਚਿਆ ਕਰੀਏ, ਕਿਉਂਕਿ ਸਾਰਾ ਦਿਨ ਜੇ ਕਿਧਰੇ ਲੜਾਈ ਹੋਵੇ ਨਾ, ਭੱਜ ਕੇ ਜਾਂਦੇ ਆ ਹਮੇਸ਼ਾ, ਕੋਈ ਕਲੇਸ਼ ਕਿਸੇ ਦੇ ਚੱਲ ਰਿਹਾ ਹੋਵੇ ਦੇਖਣ ਜ਼ਰੂਰ ਜਾਂਦੇ ਆ, ਪਰ ਮਾਫ ਕਰਨਾ ਐਸੀ ਫਿਤਰਤ ਹੈ ਜਿੱਥੇ ਗੁਰੂ ਦੀ ਵਡਿਆਈ ਹੋ ਰਹੀ ਹੋਵੇ ਉੱਥੇ ਕਿਤੇ ਭੱਜ ਕੇ ਨਹੀਂ ਅਸੀਂ ਜਾਂਦੇ। ਇਸ ਲਈ ਬੇਨਤੀ ਹੈ ਭਾਈ, ਗੁਰੂ ਦੀ ਵਡਿਆਈ ਲਈ ਜ਼ਰੂਰ ਆਇਆ ਕਰੀਏ, ਵਡਿਆਈ ਸੁਣਿਆ ਕਰੀਏ, ਤਾਂ ਕਿ ਹਿਰਦੇ ਸਾਡੇ ਵੀ ਕੁਝ ਵਸ ਸਕੇ, ਸਾਡਾ ਵੀ ਆਇਆ ਸਫਲਾ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ, ਗੁਰੂ ਅਰਜਨ ਦੇਵ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦਿਓ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ।